ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetankashyap। ਤਾਂ ਬੜੇ ਸਮੇਂ ਤੋਂ ਇੰਤਜ਼ਾਰ ਸੀ ਸਾਰਿਆਂ ਨੂੰ, ਕਿਉਂਕਿ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਸੂਸਾਂ 'ਚ ਮੌਜੂਦ ਧਾਰਮਿਕ ਡੇਰੇ ਨੂੰ ਲੈ ਕੇ ਅੱਜ ਮਾਣਯੋਗ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਉਹਨਾਂ ਵਿਅਕਤੀਆਂ ਨੂੰ, ਇਹ ਅੰਦਰ ਤਸਵੀਰਾਂ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਵੇਖ ਰਹੇ ਹੋ, ਇਹਨੇ ਨਰਿੰਦਰਪਾਲ ਤੇ ਅਰਵਿੰਦ ਸਿੰਘ ਇੰਦਾ, ਜਿਨ੍ਹਾਂ ਵੱਲੋਂ ਮਾਣਯੋਗ ਅਦਾਲਤ ਦਾ ਜਿਹੜਾ ਰੁਖ ਕੀਤਾ ਗਿਆ ਸੀ। ਤੇ ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਇਹ ਕੇਸ ਹੈ ਜਿਹੜਾ ਉਹ ਚੱਲ ਰਿਹਾ ਸੀ, ਤਾਂ ਉਸ ਬਾਬਤ ਇਹਨਾਂ ਵੱਲੋਂ ਇਹ ਇਹ ਉਹ- ਉਦੋਂ ਤੋਂ ਇਹਨਾਂ ਵੱਲੋਂ ਜਿਹੜਾ ਮਾਨਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ, ਕਿਉਂਕਿ ਜਿਹੜੀ ਹੁਣ ਇਹ ਇਹ ਡੇਰਾ ਬਾਬਾ ਜਵਾਹਰ ਦਾਸ ਸੂਸਾਂ ਦੀ ਜਿਹੜੀ ਉਹ ਦੇਖ ਰੇਖ ਹੈ, ਉਹ ਦਮਦਮੀ ਟਕਸਾਲ ਭਿੰਡਰਾਂਵਾਲਾ ਜਥੇ ਵੱਲੋਂ ਕੀਤੀ ਜਾ ਰਹੀ ਸੀ ਤੇ ਉ- ਉਸ ਦੀ ਜਿਹੜੀ ਦੇਖ ਰੇਖ ਹੈ ਸਾਰੀ ਉਸ ਟਕਸਾਲ ਵੱਲੋਂ ਕੀਤੀ ਜਾ ਰਹੀ ਸੀ ਤੇ ਡੇਰੇ ਨੂੰ ਜਿਹੜਾ ਉਸ ਟਕਸਾਲ ਤੋਂ ਮੁਕਤ ਕਰਵਾਉਣ ਲਈ ਇਹਨਾਂ ਵੱਲੋਂ ਮਾਨਯੋਗ ਅਦਾਲਤ ਦਾ ਸਹਾਰਾ ਲਿਆ ਗਿਆ ਸੀ। ਨਰਿੰਦਰ ਭਾਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂਜੀ, ਸਾਰਿਆਂ ਨੂੰ ਮੁਬਾਰਕਾਂ, ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ, ਪਿੰਡ ਵਾਸੀਆਂ ਨੂੰ ਦੋ ਹੱਥ ਜੋੜ ਕੇ ਮੁਬਾਰਕਾਂ, ਜਿਨ੍ਹਾਂ ਦੀ ਇਹ ਨੇਕ ਕਮਾਈ ਅੱਜ ਰੰਗ ਲਿਆਈ ਆ, ਔਰ ਸਾਡੇ ਵੱਲੋਂ ਪੂਰੇ ਦੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਪੁਲਿਸ ਪ੍ਰਸ਼ਾਸਨ ਨੂੰ ਮੁਬਾਰਕਾਂ। ਤਾਂ ਦੇਖੋ, ਬੜੀ ਖੁਸ਼ੀ ਦਾ ਅੱਜ ਦਿਨ ਆ ਕਿ ਅੱਜ ਅਸੀਂ ਜੰਗ ਜਿੱਤ ਗਏ ਆ। ਤਾਂ ਇਸ ਕਰਕੇ ਅਸੀਂ ਸਾਰੇ ਹੀ ਵਧਾਈ ਦੇ ਪਾਤਰ ਆ। ਇੱਕ ਇੱਕ ਕਦਮ ਵੀ ਜਿਨ੍ਹਾਂ ਨੇ ਚੱਕਿਆ ਇੱਧਰ ਨੂੰ, ਉਹਨਾਂ ਲਈ ਸਾਰਿਆਂ ਲਈ ਮੁਬਾਰਕਾਂ ਆ, ਸਾਰਿਆਂ ਲਈ ਮੁਬਾਰਕਾਂ ਆ।
ਦੋ ਹਜ਼ਾਰ ਅਠਾਰਾਂ ਤੋਂ ਕੇਸ ਚੱਲ ਰਿਹਾ ਸੀ ਤੇ ਅਦਾਲਤ ਦਾ ਰੁਖ ਕਰਨਾ ਕਿਉਂ ਪਿਆ ਸੀਗਾ ਜੀ?
ਦੇਖੋ ਜੀ, ਜਦੋਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਸੀਗਾ ਵੀ ਸਾਨੂੰ ਕਹਿਣ ਦਾ ਮਤਲਬ ਅਦਾਲਤ ਦਾ ਰੁਖ ਕਰਨਾ ਹੀ ਪਿਆ। ਪਹਿਲਾਂ ਅਸੀਂ ਸੁਪਰੀਮ court ਸਾਹਿਬ ਗਏ ਸੀ, ਮਾਣਯੋਗ ਸੁਪਰੀਮ court ਨੇ ਵੀ ਸਾਡੇ ਹੱਕ 'ਚ ਲਿਖ ਦਿੱਤਾ ਸੀਗਾ। ਆਰਡਰ ਦੀ ਕਾਪੀ ਇੱਕ ਸਾਡੇ ਕੋਲ ਪਈ ਹੈ, ਇੱਕ ਸਾਡੇ ਸਰੀ ਸਾਹਿਬ ਜਿਹੜੇ ਜਲੰਧਰ ਤੋਂ ਸਰੀ ਸਾਹਿਬ ਵਕੀਲ ਆ, ਉਹਨਾਂ ਦੇ ਕੋਲ ਪਈ ਆ। ਯਾਨੀ ਕਹਿਣ ਦਾ ਮਤਲਬ ਹੈਗਾ ਵੀ ਕੁੱਲ ਮਿਲਾ ਕੇ ਬਾਬਾ ਜਵਾਹਰ ਦਾਸ ਜੀ ਦੀ ਅੱਜ ਜੈ ਜੈਕਾਰ ਆ ਔਰ ਬਾਬਾ ਜਵਾਹਰ ਦਾਸ ਜੀ ਕਰਕੇ ਅਸੀਂ ਆ ਇਸ ਮੁਕਾਮ ਤੇ ਪਹੁੰਚੇ ਆ।
ਸਾਡਾ ਹੁਣ ਮਾਨਯੋਗ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ ਜੀ?
ਮਾਣਯੋਗ ਅਦਾਲਤ ਵੱਲੋਂ ਉਹਨਾਂ ਦੇ ਜ- ਜ- ਉਹਨਾਂ ਦੇ ਅਹ, ਆਪਣੇ ਜਿਹੜੇ ਅੰਦਰ ਟਕਸਾਲ ਆ, ਉਹਨਾਂ ਦੇ ਜਾਣੀ ਅਗੇਂਸਟ ਦੇ ਵਿੱਚ ਸਾਡੀ ਜਾਣੀ ਸੁਣਵਾਈ ਹੋਈ ਆ, ਅਸਾਂ ਉਹਨਾਂ ਦਾ ਰਿਜੈਕਟ ਕਰ ਦਿੱਤਾ ਗਿਆ ਹੈ।
ਤੇ ਹੁਣ ਮਤਲਬ ਕਿ ਇਹ ਡੇਰਾ ਜਿਹੜਾ ਹੁਣ ਪਿੰਡ ਵਾਲਿਆਂ ਦੇ ਅਧੀਨ ਹੋਏਗਾ ਜੀ ਫਿਰ?
ਬਿਲਕੁਲ ਜੀ, ਜੋ ਵੀ ਸੇਵਾ ਆ ਬਾਬਾ ਜੀ, ਬਾਬਾ ਜਵਾਹਰ ਦਾਸ ਜੀ ਹੁਣ ਪਿੰਡ ਵਾਲਿਆਂ ਨੂੰ ਬਖਸ਼ ਦੇਣ, ਬਸ ਪਿੰਡ ਵਾਲੇ ਸੇਵਾ ਕਰਨ।
ਜੀ, ਤੁਹਾਡੇ ਨਾਲ ਇਹ ਭਾਈ ਅਰਵਿੰਦ ਸਿੰਘ ਇੰਦਾ ਜੀ, ਤੁਸੀਂ ਵੀ ਸਰਦਾਰ ਸਾਹਿਬ ਅਹ, ਸੁ- ਇਹ court ਤੱਕ ਪਹੁੰਚ ਕੀਤੀ ਹੈ, ਸੁਪਰੀਮ court ਤੱਕ ਲੜਾਈ ਲੜੀ, ਅੱਜ ਤੁਹਾਡੇ ਹੱਕ ਦੇ ਵਿੱਚ ਜਿਹੜਾ ਮਾਨਯੋਗ ਅਦਾਲਤ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ, ਹੁਣ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ। ਥੱਲਿਓਂ ਲਾ ਕੇ ਉੱਪਰ ਤੱਕ ਗਏ, ਸੁਪਰੀਮ court ਤੱਕ ਗਏ ਆ, ਉਹਨੇ ਸਾਨੂੰ ਸਿੱਧੇ ਰਸਤੇ ਪਾਇਆ ਸੁਪਰੀਮ court ਨੇ, ਤਾਂ ਮਾਨਯੋਗ ਅਦਾਲਤ ਲੋਅਰ court ਨੇ ਸਾਡੇ 'ਚ ਹੱਕ 'ਚ ਫੈਸਲਾ ਕੀਤਾ। ਇਹ ਤੋਂ ਵੱਧ ਖੁਸ਼ੀ ਹੋਰ ਕਿਹੜੀ ਹੋ ਸਕਦੀ ਦੱਸੋ?
ਗੁਰੂ ਗੁਰੂ ਮਹਾਰਾਜ ਦੇ ਅਸੀਸ ਸਦਕਾ ਹੋਇਆ ਸਾਰਾ।
ਸੱਤ ਸਾਲ ਪੁਰਾਣਾ ਕੇਸ ਸੀਗਾ, ਉਹਦਾ ਅੱਜ ਨਿਪਟਾਰਾ ਹੋ ਗਿਆ। ਹਾਂਜੀ।
ਕੀ ਲੱਗਦਾ ਸੀਗਾ ਅੱਜ ਜਦੋਂ ਫੈਸਲਾ ਆਉਣਾ ਸੀਗਾ? ਲਗਾਤਾਰ ਤਿੰਨ ਦਿਨਾਂ ਤੋਂ ਪੰਦਰਾਂ ਤਰੀਕ, ਸੋਲਾਂ ਤਰੀਕ, ਸਤਾਰਾਂ ਤਰੀਕ, ਲੰਬੀਆਂ ਲੰਬੀਆਂ ਤਰੀਕਾਂ ਪੈ ਰਹੀਆਂ ਸੀਗੀਆਂ ਤਾਂ ਬਹੁਤ ਸਾਰੀਆਂ ਉਮੀਦਾਂ ਲਗਾਈਆਂ ਜਾ ਰਹੀਆਂ।
ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਆ ਕਦੋਂ ਵੀ ਫੈਸਲਾ ਦੇਣ ਨਾ ਦੇਣ, ਹਨਾ। ਤੇ ਬਾਕੀ ਤਾਂ ਅਸੀਂ ਤਾਂ ਸਿਰ ਮੱਥੇ ਹੀ ਉਹਨਾਂ ਦਾ ਫੈਸਲਾ ਮੰਨਦੇ ਆ, ਤੇ ਬਾਕੀ ਅਸੀਂ ਤਾਂ ਇਹੀ ਕਵਾਂਗੇ ਸਭ ਕੁਝ ਵਧੀਆ ਹੋਇਆ।
ਮਾਤਾ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮੁਬਾਰਕਾਂ। ਹਾਂਜੀ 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 ਭਾਜੀ,
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਪਿੰਡ ਸੂਸਾਂ ਦੇ ਵਾਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਵੱਲੋਂ, ਹਾਂਜੀ ਜੀ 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 ਕੀ ਕਹਿਣਾ ਚਾਹੁੰਦੇ ਹੋ? ਇੱਕ ਮਿੰਟ ਰੁਕੋ, ਲਾਈਵ ਚੱਲ ਰਿਹਾ ਜੀ, ਅਸੀਂ ਬਾਅਦ ਚ ਗੱਲ ਕਰਦੇ ਹਾਂ, ਕੋਈ ਗੱਲ ਨਹੀਂ। ਤੇ ਇਹ ਇਹ ਸਰਦਾਰ ਅਰਵਿੰਦ ਸਿੰਘ ਇੰਦਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਹੁਣ ਕਾਫੀ ਖੁਸ਼ੀ ਹੈ ਜਿਹੜੀ ਨਾ ਇਹ ਦੋਵਾਂ ਵਿਅਕਤੀਆਂ ਦੇ ਚਿਹਰਿਆਂ ਤੋਂ ਅਸੀਂ ਦੇਖ ਸਕਦੇ ਹਾਂ, ਕਿਉਂਕਿ ਇਹਨਾਂ ਵੱਲੋਂ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਾਨਯੋਗ ਅਦਾਲਤ ਦਾ ਜਿਹੜਾ ਸਹਾਰਾ ਲਿਆ ਗਿਆ ਸੀ ਤੇ ਅੱਜ ਮਾਨਯੋਗ ਅਦਾਲਤ ਵੱਲੋਂ ਪਿੰਡ ਵਾਸੀਆਂ ਦੇ ਹੱਕ ਦੇ ਵਿੱਚ, ਯਾਨੀ ਕਿ ਇਹ ਜੋ ਪਟੀਸ਼ਨ ਕਰਤਾ ਨੇ, ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ। ਕੈਮਰਾ ਪਰਸਨ ਮਨਵੀਰ ਸਿੰਘ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।